ਜ਼ਿਲ੍ਹਾ ਗੁਦਾਸਪੁਰ ਦੇ ਡੇਰਾ ਬਾਬਾ ਨਾਨਕ ਵਿੱਚ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ ਕਿਸੇ ਸਮੇਂ ਸਟੇਸ਼ਨ ਤੋਂ ਪੱਲ ਹੋਰ ਪਾਕਿਸਤਾਨ ਹੁੰਦਾ ਸੀ ਅਤੇ ਲੱਖਾਂ ਦਾ ਵਪਾਰ ਕਰਨ ਵਾਲੀ ਟ੍ਰੇਨ ਇਸ ਸਟੇਸ਼ਨ ਤੋਂ ਹੋ ਕੇ ਜਾਂਦੀ ਸੀ ਕਿਸੇ ਸਮੇਂ ਸਟੇਸ਼ਨ ਉੱਤੇ ਬਹੁਤ ਹੀ ਚਹਿਲ ਪਹਿਲ ਹੁੰਦੀ ਸੀ ਪਰੰਤੂ ਹੁਣ ਇਹ ਸਟੇਸ਼ਨ ਪੂਰੀ ਤਰ੍ਹਾਂ ਸੁਨਸਾਨ ਹੋ ਚੁੱਕਿਆ ਹੈ ਇੱਥੇ ਯਾਤਰੀ ਵੀ ਸਿਰਫ ਉਦੋਂ ਆਉਂਦੇ ਹਨ ਜਦੋਂ ਉਹਨਾਂ ਦੀ ਟ੍ਰੇਨ ਦਾ ਟਾਈਮ ਹੁੰਦਾ ਤਾਂ ਇੱਥੇ ਕੋਈ ਵੀ ਕਰਮਚਾਰੀ ਨਹੀਂ ਹੁੰਦਾ ਆਓ ਕੁਝ ਯਾਤਰੀਆਂ ਤੇ ਉੱਥੋਂ ਦੇ ਲੋਕਲ ਵਿਅਕਤੀਆਂ ਤੋਂ ਸੁਣਦੇ ਹਾਂ ਇਸ ਦੀ ਰਿਪੋਰਟ ਸੋ ਸਤਿਗੁਰ ਜੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਕੋਸ਼ੀਪੁਰ ਅੱਜ ਅਸੀਂ ਜਿਲ੍ਹਾ ਗਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਵਿਖੇ ਰੇਲਵੇ ਸਟੇਸ਼ਨ ਤੇ ਪਹੁੰਚੇ ਆਂ ਇਹ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬਿਲਡਿੰਗ ਦੀ ਜਿਹੜੀਆਂ ਤਸਵੀਰਾਂ ਜਰੂਰ ਦਿਖਾ ਦਿੱਤੀਆਂ ਜਾਣ ਸੋ ਇਹ ਬਹੁਤ ਪੁਰਾਣਾ ਬਣਾਇਆ ਰੇਲਵੇ ਸਟੇਸ਼ਨ ਸੋ ਉਸੇ ਤਰ੍ਹਾਂ ਦੀ ਜਿਹੜੀ ਪੁਰਾਣੀ ਕਾਰਗਰ ਕੀਤੀ ਗਈ ਹੈ ਇਟਾਂ ਪੁਰਾਣੀਆਂ ਲਗਾਈਆਂ ਗਈਆਂ ਨੇ ਸੋ ਅੰਦਰ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ ਡਾਟਾ ਲਗਾ ਕੇ ਜਿਹੜਾ ਬਿਲਕੁਲ ਇਸ ਬਿਲਡਿੰਗ ਨੂੰ ਜਿਹੜਾ ਰਜਿਸਟਰ ਕੀਤਾ ਗਿਆ ਸੋ ਸਾਡੇ ਨਾਲ ਕੁਝ ਇਸ ਪਿੰਡ ਦੇ ਜਿਹੜਾ ਨਰਬਬ ਬਨਾਨਕ ਦੇ ਕੁਝ ਕਰਮਚਾਰੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਆ ਇਸ ਰੇਲਵੇ ਸਟੇਸ਼ਨ ਦੀ ਗੱਲ ਸਾਂਝੀ ਕਰਾਂਗੇ ਸੱਚ ਗੱਲ ਸਤਿ ਸ੍ਰੀ ਅਕਾਲ ਸੱਚੀ ਮੇਰਾ ਨਾਮ ਲਖਵੀਰ ਸਿੰਘ ਹੈ ਸਰ ਇਹ ਭਾਜੀ ਜਿਹੜਾ ਰੇਲ ਵਿਸ਼ੇਸ਼ ਨਾਮ ਮਲਕ ਪੰਜਾਬ ਦਾ ਸਭ ਤੋਂ ਪੁਰਾਣਾ ਰੇਲ ਵਿਸ਼ੇਸ਼ ਹੈ ਕਿਵੇਂ ਮਤਲਬ ਕਿੰਨੀਆਂ ਟ੍ਰੇਨਾਂ ਜਿਹੜੇ ਪਹਿਲਾਂ ਹੁੰਦੀ ਸੀ ਤਾਂ ਹੁਣ ਤਾਂ ਕਿੰਨੀਆਂ ਸਾਰੀਆਂ ਆਉਂਦੀਆਂ ਉਸ ਟਾਈਮ ਦੇ ਉੱਤੇ ਸਰ ਜੀ ਟ੍ਰੇਨਾਂ ਤਿੰਨ ਆਉਂਦੀਆਂ ਜੀ ਇੱਕ ਸਵੇਰੇ ਤੇ ਦੁਪਹਿਰੇ ਤੇ ਸ਼ਾਮ ਨੂੰ ਹਾਂਜੀ ਜਿਹੜੀ ਦਸਮ ਜੋਗ ਜਿਗਰ ਜੋਗ ਕਿ ਜਿਹੜੀ ਇੱਥੋਂ ਪਹਿਲਾਂ ਜਿਹੜੀ ਪਾਕਿਸਤਾਨ ਵਪਾਰਕ ਜਿਹੜੀਆਂ ਟ੍ਰੇਨਾਂ ਜਾਂਦੀਆਂ ਉਹ ਕਿਵੇਂ ਸਾਰਾ ਦੱਸੋ ਉਹ ਸਰ ਜੀ ਇਦਾਂ ਜਿੱਦਾਂ ਇੱਥੇ ਹੁੰਦਾ ਹੁੰਦਾ ਜੰਕਸ਼ਨ ਨੇ ਆ ਜੀ ਡੇਰਾ ਬਾਬਾ ਨਾਨਕ ਸਟੇਸ਼ਨ ਕਿਉਂਕਿ ਰੇਲ ਜੀ ਉਧਰੋਂ ਵੀ ਆ ਰਹੀ ਜੇ ਲਾਹੌਰ ਵੱਲੋਂ ਇਥੇ ਦੋਵੇਂ ਟਰੇਲਾਂ ਇਕੱਠੀਆਂ ਹੋ ਗਏ ਇੱਕ ਦੂਜੀ ਨੂੰ ਪਾਸ ਕਰਦੀਆਂ ਹਾਂਜੀ ਮਤਲਬ ਕਿ ਕਿਹੜੇ ਕਿਹ ਕਿਹ ਚੀਜ਼ ਦਾ ਜਿਹੜਾ ਵਪਾਰ ਹੋ ਰਿਹਾ ਤੇ ਮਿਲਕੇ ਚੀਜ਼ ਨੂੰ ਬਚਾ ਰਹੇ ਵਪਾਰ ਇੱਥੇ ਸਰਜੀਆ ਕ ਹੁੰਦਾ ਹੀ ਆ ਤੇ ਆਪਣਾ ਚੌਲ ਜਿਆਦਾ ਹੀ ਜੇ ਗੋੜ ਜਾਂਦਾ ਹੁੰਦਾ ਹੀ ਹੋਰ ਬਾਕੀ ਆਪਣਾ ਖਾਦ ਆਉਂਦੀ ਹੀ ਜੇ ਉਸ ਟਾਈਮ ਤੇ ਜਿਪਸਮ ਪੜੀ ਹੀ ਹਾਂ ਉਹ ਤੇ ਉਹ ਦੀ ਹੈ ਉਸ ਤੋਂ ਵੀ ਕਾਫੀ ਲੋਕਾਂ ਦੇ ਜਿੰਨਾ ਵਪਾਰ ਦੱਸਦੇ ਇੱਥੇ ਮਨ ਲੋਕਾਂ ਰੋਜ਼ਗਾਰ ਕਾਫੀ ਮਿਲਦਾ ਹੋਏਗਾ ਤੇ ਇੱਥੇ ਆਉਜੇ ਵੀ ਕਾਫੀ ਹੁੰਦੀ ਹੋਏ ਬਣੀ ਤੇ ਆਵਾਜਾਈ ਤੇ ਸਰਦੀ ਸਾਡੇ ਵੇਖੜਾ ਕਰ ਵੀ ਹੁੰਦੀ ਹੈਗੀ ਹਾਂਜੀ ਹੁਣਦੇ ਤੋਂ ਉਸ ਤੋਂ ਮੋੜ ਦੇ ਵਿੱਚ ਇੱਕ ਪਪਾ ਫਰਕ ਨਹੀਂ ਆਉਂਦਾ ਉਹ ਤੋਂ ਮੋੜ ਕੁਝ ਵੇਖਿਆ ਤਾਂ ਹੁਣ ਕੁਝ ਵੇਖਿਆ ਹੋਣਸਾਰ ਹੁਣ ਤਾਂ ਤੇ ਉਦੋਂ ਦਾ ਬਹੁਤੀ ਫਰਕ ਆ ਹੁਣ ਵੇਖੋ ਜੀ ਸੁਣਸਾਣਾ ਸਾਰਾ ਕੋਈ ਮਤਲਬ ਗੱਲਬਾਤ ਕੋਈ ਹੁਣ ਮਤਲਬ ਸਵਾਰੀਆਂ ਵੀ ਜਿਹੜੀਆਂ ਉਸੇ ਟਾਈਮ ਆਉਂਦੀਆਂ ਜਦੋਂ ਮਤਲਬ ਟ੍ਰੇਨ ਦਾ ਆਉਂਦਾ ਸਮਾਂ ਹੁੰਦਾ ਜੀ ਜੀ ਹਾਂਜੀ ਜੀ ਜੇ ਜਿਨੀ ਕਿ ਅੱਧਾ ਘੰਟਾ ਪਹਿਲਾਂ ਸਵਾਰੀ ਆਉਂਦੀ ਏ ਤੇ ਉਹ ਟ੍ਰੇਨ ਦੇ ਉਹ ਕਿਹੜੇ ਕਿਹੜੇ ਜਿਹੜੇ ਪਾਕਿਸਤਾਨ ਜਾਂਦੀ ਰਹੀ ਵਪਾਰਕ ਜਿਹੜੇ ਟ੍ਰੇਨਾਂ ਜਾਂਦੀ ਰਹੀ ਕਿਹੜੇ ਕਿਹੜੇ ਮਤਲਬ ਜਾਂਦੀ ਜੀ ਪੰਡਤ ਸਾਹਿਬ ਨੂੰ ਜਾਂਦੀ ਇੱਕ ਆ ਉਹ ਸਰ ਜੀ ਜਿਹੜੀਆਂ ਮਾਲ ਜਾਂਦਾ ਹੀ ਨਾ ਉਹ ਜਾਂਦੇ ਜਿਨੀ ਕਿ ਇਹ ਡੇਰੇਪਾਪਾ ਨਾਨੇ ਸਟੇਸ਼ਨ ਤੋਂ ਇਹ ਆਪਣਾ ਪੰਜ ਪੰਜਵਾਂ ਸ਼ੇਸ਼ ਲਾਹੌਰ ਦਾ ਹੀ ਤੇ ਮਾਲ ਜਿਹੜਾ ਇਹ ਲਾਹੌਰ ਦਾ ਕਰ ਜਿਆਦਾ ਲਾਹੌਰ ਵੀ ਜਕਸ਼ਨ ਹੀ ਜੇ ਉਥੇ ਉਹ ਮਾਲ ਲਾਤਦਾ ਹੀ ਉਥੋਂ ਬੇਰੋਦਰੋਂ ਜੋ ਵੀ ਆਉਂਦਾ ਹੀ ਜੇ ਸ਼ਿਵਾਰਾ ਸ਼ਿਵਰਾ ਜੋ ਵੀ ਮਨੋ ਵਕ ਵਕ ਜਿਹੜੇ ਸਟੇਸ਼ਨ ਉੱਥੇ ਮਾਲ ਸਪਾਈ ਜਦਾ ਹੁੰਦਾ ਰਿਹਾ ਹਾਂਜੀ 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 ਜਿਵੇਂ ਮਤਲਬ ਹੁਣ ਤੁਸੀਂ ਦੇਖਦੇ ਜੋ ਮਨੂੰ ਕਰਮਚਾਰੀ ਇੱਥੇ ਮਤਲਬ ਆ ਰਹੇ ਨੇ ਮੈਂ ਦੇਖਿਆ ਇੱਕ ਦੋ ਆ ਵੀ ਗਏ ਨੇ ਮਤਲਬ ਇੱਥੇ ਕਰਮਚਾਰੀ ਕੋਈ ਨਹੀਂ ਅਕ ਟਿਕ ਟਕ ਕਰਨੋਂ ਪਰ ਜਿਵੇਂ ਮਨੋ ਇੱਥੇ ਯਾਤਰੀ ਹੁੰਦੇ ਨੇ ਕੀ ਉਹ ਕਰਮਚਾਰੀ ਬਾਅਦ ਚ ਆਉਂਦਾ ਕਿ ਜਾਂ ਕਿਵੇਂ ਸਾਰੇ ਕਰਮਚਾਰੀ ਸਾਰੇ ਜਿੱਦਾਂ ਤੁਹਾਨੂੰ ਦਾ ਦੱਸਾ ਵੀ ਅੱਧਾ ਘੰਟਾ ਪਹਿਲਾਂ ਪੌਣਾ ਘੰਟਾ ਪਹਿਲਾਂ ਉਹਨੇ ਤੇ ਆਉਣਾ ਵਾ ਕੀ ਚੱਕਾ ਸਵਾਰੀਆਂ ਦੇ ਨਾਂ ਹੁਣ ਕਰਕੇ ਕਿਦਾਂ ਨਾਂ ਹੁਣ ਕਰਕੇ ਸਰ ਜੀ ਕਿਉਂਕਿ ਇੰਨੇ ਗਾੜ੍ਹ ਹੈ ਜੀਗਾ ਆਵਾਜ਼ ਆਹਦੀਗੀ ਜੇ ਹੁਣ ਟਿਕ ਟਕ ਦਿੱਤੀਆਂ ਵੀ ਤੇ ਤੁਸੀਂ ਆਹ ਸਿਆਣੇ ਜੇ ਇੱਕ ਹੋਵੇ ਸਟੇਸ਼ਨ ਹੋਵੇ ਤੇ ਉਹਦੇ ਤੇ ਚਾਰ ਪੰਜ ਟਿਕ ਟਕ ਤੇ ਕੀ ਉਹਦੀ ਕਮਾਈ ਕੀ ਆ ਜੀ ਕਿ ਲੱਗਦਾ ਵੀ ਜਿਆਦਾ ਇਥੋਂ ਮੁਲਾਜ਼ਮ ਲੋਜਮ ਜਿਹੜੇ ਡਿਊਟੀ ਵਾਲੇ ਉਹ ਚੱਲਦੇ ਆ ਇਸ ਵਕਤ ਇਸ ਵਕਤ ਡਿਊਟੀਆਂ ਵਾਲੇ ਨੇ ਕੋਈ ਸ਼ਹਿਰੋਂ ਜੋ ਵੀ ਨੇ ਵਿਚਾਰੇਗਾ ਆਪਸਾਰ ਡਿਊਟੀਆਂ ਕਰਦੇ ਨੇ ਜਿੰਨਾ ਕੋਈ ਮੇਲਾ ਚ ਨੇ ਜਾਂ ਫੈਕਟਰੀਆਂ ਚ ਨੇ ਤੇ ਉਹਨਾਂ ਨੇ ਆਪਣੇ ਪਾਸ ਬੜਾਏ ਨੇ ਕਾਰਡ ਬਣਾਏ ਨੇ ਠੀਕ ਹੈ ਹਾਂ ਜਿਵੇਂ ਹਮ ਆ ਦੇਖਿਆ ਕੁਆਟਰ ਵੀ ਇੱਥੇ ਢੱਗੀ ਪਏ ਨੇ ਉਹਨਾਂ ਕੁਆਟਰ ਦੇ ਵਿੱਚ ਪਹਿਲਾਂ ਕੌਣ ਰਹਿੰਦੇ ਸਰਕਾਰੀ ਕਰਮਚਾਰੀ ਜਾਂ ਹਾਂ ਸਰਕਾਰੀ ਸਰਕਾਰੀ ਉਹਦੇ ਵਿੱਚ ਟ੍ਰੈਕਮੈਨ ਆਣ ਪਾਣੀ ਵਾਲੇ ਆਣ ਜੋ ਵੀ ਸਟੇਸ਼ਨ ਟਾਪ ਦੇ ਮੰਦੇ ਆਹੋ ਬਿਲਡਿੰਗ ਤੇ ਪੁਰਾਣੀਆਂ ਜਾਂ ਕੁਆਰਟਰਾਂ ਪੁਰਾਣੀਆਂ ਹੋਰ ਚੀਜ਼ਾਂ ਪੁਰਾਣੀਆਂ ਨੇ ਜਿੱਥੋਂ ਨਾ ਹੋਰ ਇੱਥੇ ਕਿਹੜੀਆਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਪ੍ਰਾਪਤਨ ਜਿਹੜੀਆਂ ਸਾਨੂੰ ਤੋਂ ਪਹਿਲਾਂ ਦੀ ਜਿਹੜੀਆਂ ਬਣੀਆਂ ਨੇ ਐਸ ਵਕਤ ਤੇ ਸਾਰ ਸਮਝੋ ਵੀ ਹੁਣ ਸਾਰੀਆਂ ਟੱਟ ਢੁੱਟ ਗਈਆਂ ਨੇ ਉਦਾਂ ਦੇ ਆਹ ਪੁਰਾਣੇ ਪੁਰਾਣੀ ਕੋਠੀਆਂ ਇਹ ਉਦਾਂ ਪਲੇਟ ਯਾਰ ਵੱਡੇ ਹਰ ਸੱਥੀ ਅਡਮਿਨਿਸਟ੍ਰੇਸ਼ਨ ਮਾਰਟਲ ਦੀ ਉਹ ਪਿੱਤੇ ਕੋਠੀ ਆ ਇਧਰਲੇ ਪਨੇ ਉਹ ਵੀ ਸਾਉ ਕਵਾਟਰ ਜੋ ਉਹ ਆ ਉਹ ਟਾਠ ਰੁੱਤ ਗਏ ਨੇ ਹੁਣ ਤੇ ਉਥੇ ਆ ਜੰਗਲਾਂ ਨੇ ਪੌਦੇ ਪਾਦੇ ਤੇ ਲਾਏ ਬਲੋਂ ਅੰਦਰ ਕੋਈ ਉਹ ਜੀ ਪੁਰਾਣੀ ਕੋਈ ਚੀਜ਼ਾਂ ਮਿਲ ਨਹੀਂ ਆ ਗਈ ਜਿਹੜੀਆਂ ਮਿਲ ਗਈਆਂ ਨੇ ਉਹ ਐਸ ਵਕਤ ਸਾਰੇ ਇਥੇ ਉਸਟੇਸ਼ਨ ਮਟਰ ਰਹੇ ਨਹੀਂ ਗਾ ਉਹ ਕੋਈ ਪੁਰਾਣੀ ਉਸਟੇਸ਼ਨ ਦੀ ਮੌਜੂਦ ਹਾਂ ਹੈਗੀਆਂ ਨੇ ਹਾਂਜੀ ਹੈਗੀਆਂ ਸੋ ਸਾਡੇ ਨਾਲ ਹੋਰ ਵੀ ਕੋਈ ਕੋਰਜ ਕਰਮਚਾਰੀ ਮੌਜੂਦ ਨੇ ਵਾਈਰ ਦੇ ਖਾਲਸ ਨੇ ਉਹ ਵਾਈਰ ਤੇ ਉਹ ਵੀ ਤਹੀ ਵੀ ਰੇਲ ਵੀ ਸ਼ੂਟ ਕਰਦੇ ਨੇ ਮੈਂ ਵੀ ਫੇਰ ਵਿੱਚ ਰਸਟਾਰ ਕਿੰਨਾ ਚਿਰ ਡਿਊਟੀ ਕੀਤੀ ਦੀਸਾ ਦੀਸਾ ਇੱਥੇ ਕੀਤੀ ਜਾਂ ਪਰ ਇੱਥੇ ਵੀ ਕੀਤੀ ਅੰਮ੍ਰਿਤਸਰ ਵੀ ਕੀਤੀ ਇੱਥੇ ਕਿ ਨਾ ਜੀ ਇੱਥੇ ਰਹੇ 20 20 ਕੇ ਸਾਹ 20 ਮਤਲਬ ਉਸ ਟਾਈਮ ਚ ਇਸ ਟਾਈਮ ਤੇ ਰਹੇ ਉਦੋਂ ਵੀ ਵਪਾਰਕ ਜਿਹੜੇ ਮਾਹੌਲ ਦੇ ਵਿੱਚ ਰਹੇ ਕਿਹਾ ਉਸ ਤੋਂ ਬਾਅਦ ਆਏ ਨਹੀਂ ਉਦੋਂ ਨਹੀਂ ਕੋਈ ਵਪਾਰ ਵਪਾਰ ਪਹਿਲਾਂ ਪਹਿਲਾਂ ਹੀ ਚੱਲਿਆ ਪਾਕਿਸਤਾਨ ਤੋਂ ਮਨ ਜਦੋਂ ਤੁਹਾਡੀ ਡਿਊਟੀ ਚੱਲਦੀ ਉਹ ਉਸ ਟਾਈਮ ਯਾਤਰੀਆਂ ਦਾ ਕਿਵੇਂ ਆਉਣ ਜਾਣਾ ਤੇ ਹੁਣ ਦਾ ਮੌਜੂਦ ਉਹ ਹੋ ਗਈ ਉਦੋਂ ਯਾਤਰੀ ਵੀ ਬਹੁਤ ਵਧੀਆ ਆ ਦੋ ਜਾਂ 10 ਬਾਰਾਂ ਤੋਂ ਘਟਿਆ ਮਤਲਬ ਦੋ ਜਾਂ 10 ਪਰੰਤ ਜਿਹੜਾ ਮਤਲਬ ਲੋਕਾਂ ਦਾ ਜਾਣਕਾਰੀ ਕੀ ਕਾਰਨ ਮਤਲਬ ਲੋਕਾਂ ਦਾ ਮਤਲਬ ਉਹ ਤੋਂ ਜਿਹੜਾ ਘਟਿਆ ਕੀ ਘਟਿਆ ਐਦਾਂ ਹੀ ਮੁਲਾਜ਼ਮ ਘਟਦੇ ਸਟੇਸ਼ਨ ਤੇ ਕੋਈ ਹੈ ਨਹੀਂ ਇਦਾਂ ਹੀ ਲੋਕ ਚੜ ਜਾਂਦੇ ਇਦਾਂ ਕੀ ਲੱਗਦਾ ਵੀ ਪਰਚੀਆਂ ਨਾ ਮਿਲਣ ਕਰਕੇ ਜਾਂ ਟਿਕਟਾਂ ਨਾ ਮਿਲਣ ਕਰਕੇ ਲੋਕਾਂ ਦੇਰ ਜਾਣ ਘਟੇ ਬਿਲਕੁਲ ਮਤਲਬ ਜੇ ਇੱਥੇ ਕਰਮਚਾਰੀ ਹੋਣ ਤਾਂ ਲੋਕਾਂ ਦੇਰ ਜਾਣ ਪੇਰ ਮਤਲਬ ਉਹ ਪੂਰਨ ਵੱਧ ਸਕਦੇ ਉਸੇ ਪੂਰਨ ਗੱਡੀਆਂ ਤਾਂ ਨਹੀਂ ਇਹ ਕਈ ਵਾਰੀ ਆਤਵਾਦ ਦੇ ਟਾਈਮ ਦੂਜੇ ਟਾਈਮ ਬੰਦ ਵੀ ਕਰ ਦਿੰਦੇ ਮੌਲ ਖਰਾਬ ਆ ਮੌਲ ਖਰਾਬ ਉਹ ਜਿਹਦਾ ਪਿੱਛੇ ਜਿਹਾ ਮੌਲ ਖਰਾਬ ਰਹਿਆ ਉਹ ਤਾਂ ਬੰਦ ਰਹੀ ਗੱਡੀ ਬੰਦ ਰਹੀ ਹੁਣ ਮਤਲਬ ਫੇਰ ਚੱਲ ਵੀ ਗਈ ਫੇਰ ਚੱਲ ਗਈ ਜੋ ਮਤਲਬ ਤੁਸੀਂ ਡਿਊਟੀ ਕਰਦੇ ਨੇ ਉਹ ਤੋਂ ਮਤਲਬ ਟ੍ਰੇਨ ਦੇ ਵਿੱਚ ਮਤਲਬ ਕਾਫੀ ਤੁਸੀਂ ਕਰਦੇ ਰਹੋ ਉਦੋਂ ਯਾਤਰੀਆਂ ਤਾਂ ਕਿਵੇਂ ਆ ਪੂਰੀ ਜਾਂਦੀ ਹੈ ਬੜੀ ਸਵਾਰੀ ਸਵਾਰੀ ਜਾਨੀ ਕਿ ਮੁਲਾਜ਼ਮ ਜਾਂਦੇ ਨੇ ਕਿ ਆਮ ਸਵਾਰੀ ਜਾਂਦੀ ਨਹੀਂ ਨਹੀਂ ਆਮ ਸਵਾਰੀ ਜਾਂਦੀ ਹੈ ਅੱਬਾ ਕੰਮ ਕਰਨ ਵਾਲੇ ਹਾਂ ਇਹ ਤੂੰ ਕਿੱਥੇ ਹੋਣ ਟ੍ਰੇਨਾਂ ਨਾਲ ਕਿੱਥੇ ਕਿੱਥੇ ਜਾਂਦੀ ਆਮ ਸਾਰ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਹੁੰਦੀ ਜਾਂਦੀ ਹੈ ਕੀ ਮਤਲਬ ਜਦੋਂ ਉਦੋਂ ਤਾਂ ਤਾਂ ਹੁੰਦਾ ਕਰਾ ਨਿੱਜ ਨੂੰ 6 ਹੀ ਜਹਾ ਨਹੀਂ ਉਦੋਂ 10 ਰੁਪਏ ਹੀ ਤੇ ਹੁਣ 15 ਪਰ ਕੀ ਲੱਗਦਾ ਵੀ ਇਥੇ ਜਦੋਂ ਲੋਕਲ ਜਦੋਂ ਪੈਸੰਜਰ ਨੇ ਉੱਠੇ ਲੱਗ ਜਾਂਦੇ ਜਾਂ ਉਹ ਚੱਟੜ ਜਾਂਦੇ ਨੇ ਨਹੀਂ ਕੁਛ ਲੈ ਲਿੰਦੇ ਆ ਕੁਛ ਨਹੀਂ ਲੈ ਲਿੰਦੇ ਇਹ ਕੁਛ ਨਹੀਂ ਕੀ ਲੱਗਦਾ ਵੀ ਇੱਥੇ ਸਟਾਪ ਦੀ ਜਿਹੜੀ ਪਰਭਾਈ ਹੈ ਜਿਆਦੀ ਹੋਣੀ ਚਾਹੀਦੀ ਹੈ ਡਿਵੈਲਪਮੈਂਟ ਥੋੜੀ ਕੁਝ ਹੋਣੀ ਚਾਹੀਦੀ ਆਹ ਹੋਣੀ ਕਈ ਦਿਰੀ ਜੀ ਗੱਡੀ ਦੀ ਚੈਕਿੰਗ ਹੋਣੀ ਚਾਹੀਦੀ ਆ ਕੀ ਲੱਗਦਾ ਵੀ ਇੱਥੇ ਜਿਹੜੀ ਜਿਆਦਾ ਧਿਆਨ ਵਧਾ ਤੇ ਇੱਡਾ ਬਦਲ ਮੁਰਗਨਾਕ ਦੀ ਨਗਰੀ ਹੈ ਤੇ ਇਧਰ ਮੁਰਗਨਾਕ ਬਣਾ ਤੇ ਇੱਕ ਨਾਲ ਚੱਲਣ ਦੀ ਸੰਤਰੀ ਚੱਲਦੀ ਪਹਿਲਾਂ ਤੇ ਇਧਰ ਇਹ ਮੁਰਗ ਜਿਆਦਾ ਲੋਕ ਸਟਾਪ ਵੀ ਹੋ ਜਾਏ ਤੇ ਸਖਤ ਧਿਆਨ ਇਹ ਤੋਂ ਹੋਰ ਵਾ ਸਕਦਾ ਵਾ ਸਕਦਾ ਜੀ ਕਿਉਂਕਿ ਤੁਸੀਂ ਦੱਸਦੇ ਇਹ ਵੀ ਡੇਰਾ ਬਾਬਾ ਨਾਲ ਉੱਤਰੂ ਵੀ ਜਿਹੜੀ ਅੰਬਰਸਰੋਂ ਦੀ ਲੋਕ ਇਦਾਂ ਦਰ ਕੋਰਿਡੋਰ ਕਰਕੇ ਬੜਾ ਵਧੀਆ ਇੱਕਮ ਬੜੀ ਸਵਾਰੀ ਪਈ। ਫਿਰ ਜਦੋਂ ਚਲੋ ਪਾਸਪੋਰਟ ਤੇ ਕਰਤਾਂ ਨਾ ਫਿਰ ਬੰਦ ਹੋ ਗਿਆ। ਕੀ ਲੱਗਦਾ ਵੀ ਪਾਸਪੋਰਟ ਹੀ ਕਰਤਾ ਜੀ। ਹਾਂ। ہزار ਕਰਤੇ ਕਰਦੇ ਨਾ ਫਿਰ ਸਵਾਰੀ ਦੱਸੋ ਇਹ ਸਾਨੂੰ ਸਾਡੇ ਨਾਲ ਇੱਕ ਕਰਮਚਾਰੀ ਜਿਨ੍ਹਾਂ ਨੇ ਸਾਰੀ ਇਹ ਆਪਣੀ ਗੱਲਬਾਤ ਜਿਹੜੀ ਆ ਰੇਲਵੇ ਸਟੇਸ਼ਨ ਦੀ ਦੱਸੀ। ਸੋ ਮੈਂ ਤੁਹਾਡਾ ਆਪਣਾ ਲਾਪਰਿਚੇ ਖੁਸ਼ੀਪੁਰ ਤੁਸੀਂ ਦੇਖਦੇ ਰਹੋ ਇਹ ਚੈਨਲ ਤੋਂ ਤੁਹਾਨੂੰ ਵਕਤ-ਵਕਤ ਦੇਣੀ ਇਸ ਤਰ੍ਹਾਂ ਦੀ ਸੋਰੀਆਂ ਜੁੜ ਆਉਂਦੇ ਰਹਿਣ।